ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਇੱਕ ਕੱਟਾ ਫੋਰ ਸੇਲ ਹੈ ਜੀ। ਉਮਰ ਇਹਦੀ ਹੈਗੀ 21 ਮਹੀਨੇ ਤੇ 10ਵੇਂ ਮਹੀਨੇ 'ਚ ਇਹਨੇ ਪੂਰੇ 2 ਸਾਲਾਂ ਦਾ ਹੋ ਜਾਣਾ। ਕੱਦ ਕਾਠ ਤੁਸੀਂ ਕਰ ਲਓ ਚੈੱਕ, ਪੂਰੇ ਵੱਡੇ ਕੱਦ ਕਾਠ ਦਾ। ਤੇ ਮਾਂ ਦਾ ਮਿਲਕ ਰਿਕਾਰਡ ਹੈਗਾ ਸੀ 17 ਕਿਲੋ ਨਾਰਮਲ ਖੁਰਾਕ ਤੇ, ਕਿਉਂ ਉਦੋਂ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਸੀਗੀ ਵੀ ਪ੍ਰੋਡਕਟ ਵਗੈਰਾ ਦੇ ਕੇ ਵਧਾਇਆ ਜਾ ਸਕਦਾ ਦੁੱਧ। ਤਾਂ 17 ਕੁ ਕਿਲੋ ਹੈਗਾ ਸੀ, 84,000 ਦੀ ਵੇਚਿਆ ਸੀ ਆਪਾਂ ਮੰਡੀ ਤੇ ਇਹਨੂੰ, 5.5 ਮਹੀਨੇ ਦੀ ਸੂਈ ਨੂੰ, ਬਿਨਾਂ ਗੱਭਣ ਤੋਂ। ਕੱਦ ਕਾਠ ਪੂਰੇ ਦਾ। ਬਾਕੀ ਸੀਮਨ ਦਾ ਹੈਗਾ ਬੇਤਾਬ ਦਾ, HSB ਵਾਲਿਆਂ ਦਾ ਜਿਹੜਾ ਬੇਤਾਬ, ਤੇ ਦਾਦਾ ਇਹਦਾ ਹੈਗਾ ਸਮਰਾਟ ਥੇਮ ਗੇਰੀਆਂ। ਤੇ ਕੱਲ੍ਹ ਕੱਲ੍ਹ ਦਾ ਦਿਨ ਆਪਣੇ ਕੋਲ ਹੈਗਾ ਵੀਰ ਜੀ ਇਹ। ਜੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਮੇਰੇ ਨੰਬਰ 'ਤੇ ਸੰਪਰਕ ਕਰ ਲਿਓ, 628000 ਪੂਰਾ 14846। 70,000 'ਚੋਂ ਬਸ ਮਾਣ ਤਾਣ ਹੀ ਕਰਨਾ। ਉਮਰ ਹੈਗੀ ਐਕੂਰੇਟ 21 ਮਹੀਨੇ। ਹਾਂਜੀ ਵੀਰੇ, ਕੱਲ੍ਹ ਨੂੰ ਸ਼ੁੱਕਰਵਾਰ ਮੰਡੀ 'ਤੇ ਪਾਉਣਾ ਫਿਰ ਆਪਾਂ ਨੇ ਇਹ ਮਾਨਸਾ। ਤੇ ਜੇ ਕੋਈ ਵੀ ਭਰਾ ਚਾਹਵਾਨ ਹੋਇਆ ਖਰੀਦਣ ਤਾਂ ਮੇਰੇ ਨੰਬਰ 'ਤੇ ਸੰਪਰਕ ਜ਼ਰੂਰ ਕਰ ਲਿਓ। ਤੇ ਮੁੱਲ ਇਹਦਾ ਕਰਦੇ ਹਾਂ ਆਪਾਂ, ਮੁੱਲ ਚਲੋ ਜਿੰਨਾ ਮਰਜ਼ੀ, 70,000 'ਚ ਮਾਣ ਤਾਣ ਕਰ ਦਾਂਗੇ। ਬਾਕੀ ਪੂਰੇ ਵੱਡੇ ਕੱਦ ਕਾਠ ਦਾ ਤੇ ਪਿੱਠ ਪੂੜਾ ਪੂਰਾ ਟੌਪ ਦਾ। ਟੈਸਟੀਕਲ ਜਮਾਂ ਸਿੱਧੇ, ਇਹ ਟੈਸਟੀਕਲ ਹੁੰਦੇ ਨਹੀਂ ਕਿਸੇ ਝੋਟੇ ਦੇ ਛੇਤੀ ਕਰਕੇ ਟੇਢੇ ਮੇਢੇ। ਤੇ ਥੋੜ੍ਹਾ ਜਿਹਾ ਸਿੰਗ ਦਾ ਨੁਕਸਾਨ ਜ਼ਰੂਰ ਹੋ ਗਿਆ, ਦਿਖਾ ਦਿੰਦੇ ਤੁਹਾਨੂੰ ਪੂਰਾ ਥੋੜ੍ਹਾ ਜਿਹਾ, ਬਾਕੀ ਕੋਈ ਦਿੱਕਤ ਨਹੀਂ। ਤੇ ਨੱਥ ਨੁੱਥ ਮਾਰੀ ਨਹੀਂ, ਸੀਲ ਸਾਊ ਪੂਰਾ ਗਾ। ਮੁੱਲ ਕੋਈ ਨਹੀਂ, ਬਸ 70,000 ਚੋਂ ਮਾਣ ਤਾਣ ਕਰ ਦਾਂਗੇ।